ਕਹਿੰਦੇ ਵੀ ਜਦੋਂ ਤੱਕ ਜਿੱਥੇ ਤੱਕ ਚੱਲਦੀ ਹੈ ਚਲਾਈ ਜਾਓ। ਆ ਬਜ਼ੁਰਗ ਬੈਠੇ ਨੇ, ਬਾਬਾ ਜੀ, ਇਹੀ ਗੱਲ ਕਹਿੰਦੇ ਨੇ ਡਾਕਟਰ ਵੀ ਕਾਲੇ ਮੋਤੀ ਦਾ ਕੋਈ ਇਲਾਜ ਨਹੀਂ?
ਹਾਂ ਜੀ ਹਾਂ।
ਅੱਛਾ, ਤੁਹਾਨੂੰ ਵੀ ਕਾਲਾ ਮੋਤੀ ਹੈ?
ਕਾਲਾ ਮੋਤੀਆ ਖਾਨੀ ਕਿਹੜਾ ਜੀ, ਮੈਨੂੰ ਤਾਂ ਸਾਲ ਦੋ ਹੋ ਗਏ ਦਵਾਈ ਪਾਉਂਦੇ ਨੂੰ।
ਹਾਂ।
ਹਾਂ, ਜਦ ਮਾੜਾ ਮੋਟਾ ਵੀ ਫਰਕ ਨਹੀਂ ਪਿਆ, 1 ਇੰਚ ਦਾ ਫਰਕ ਨਹੀਂ, ਦੇਖ ਲਾ।
ਅੱਛਾ, ਤੁਸੀਂ ਫਿਰ ਅੱਜ ਇੱਥੇ ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਏ ਆ ਜੀ।
ਅੱਛਾ
ਹਾਂ, ਪਹਿਲਾਂ ਇੱਕ ਨਾਨਾ ਕੋਸ ਦਾ ਆਇਆ ਸੀ ਮੰਗਾ ਉਰੇ, ਉਹਨੇ ਦੱਸਿਆ ਸਾਨੂੰ।
ਅੱਛਾ, ਉਹਨੂੰ ਕੀ ਹੋਇਆ ਸੀ?
ਉਹਦੀ ਘਰ ਵਾਲੀ ਦੀ ਅੱਖ ਖਰਾਬ ਖਰੂਬ ਹੋਣੀ, ਕਹਿੰਦਾ ਸੀ ਵੀ ਉਹ ਨਿਗਾਹ ਫਰਕ ਪੈ ਗਿਆ।
ਉਹਦੀ ਘਰ ਵਾਲੇ ਨੂੰ ਠੀਕ ਪੈ ਗਿਆ, ਮੰਗੀ ਨੂੰ?
ਹਾਂ, ਮੰਗੇ ਦੀ ਘਰ ਵਾਲੀ ਨੈਣਾ ਕੌਤ।
ਠੀਕ ਹੋ ਗਈ।
ਹਾਂ, ਕਹਿੰਦੇ ਫਰਕ ਆ ਵੀ ਪਹਿਲਾਂ ਨਾਲੋਂ ਅੱਖ 'ਚ।
ਅੱਛਾ, ਪਹਿਲਾਂ ਨਾਲੋਂ ਫਰਕ ਹੈ।
ਨਹੀਂ।
ਪਰ ਡਾਕਟਰ ਸਾਹਿਬ, ਜਿਹੜੇ ਡਾਕਟਰ ਹੈਗੇ ਨੇ ਉਹ ਤਾਂ ਜਿਸ ਤਰੀਕੇ ਨਾਲ ਪਹਿਲਾਂ ਵੀ ਤੁਹਾਡੇ ਕੋਲੋਂ ਪੁੱਛਿਆ, ਫਿਰ ਤੁਸੀਂ ਕੀ ਕਰਦੇ ਹੋ ਇਸ ਤਰ੍ਹਾਂ ਦਾ ਜਿਹੜਾ ਤੁਸੀਂ ਕਹਿੰਦੇ? ਇਹ ਤਾਂ ਭਾਈ ਸਾਹਿਬ ਕਹਿੰਦੇ ਨੇ, ਮੂੰਹ ਤੇ ਬੈਠੇ ਨੇ, ਕਹਿੰਦੇ ਜੀ 20-25 ਮਿੰਟਾਂ 'ਚ ਫਰਕ ਪੈਣਾ ਸ਼ੁਰੂ ਹੋ ਗਿਆ ਸੀ।
ਬਿਲਕੁਲ ਸਾਹਮਣੇ ਨੇ। ਜਿੰਨੇ ਠੀਕ ਨਹੀਂ ਹੋਣਾ ਉਹ ਪਹਿਲੇ ਦਿਨ ਪਤਾ ਲੱਗ ਜੂ ਨਹੀਂ ਠੀਕ ਹੋਣ ਵਾਲਾ।
ਠੀਕ ਹੈ।
ਜਿਹਨੂੰ ਫਰਕ ਪਵੇਗਾ ਉਹ ਪਹਿਲੇ ਦਿਨ ਤੋਂ ਹੀ ਪੈਣਾ ਸ਼ੁਰੂ ਹੋ ਜਾਏਗਾ।